ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ, ਤੁਹਾਡਾ ਧੰਨਵਾਦ, ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ ਪ੍ਰੈਸ ਕਾਨਫਰੰਸ ਵਾਸਤੇ। ਮੇਰੇ ਨਾਲ ਸਾਡੇ ਦਿਹਾਤੀ ਤੇ ਪਾਰਟੀ ਦੇ ਪ੍ਰਧਾਨ ਗੁਰਪ੍ਰਤਾਪ ਸਿੰਘ ਸੰਧੂ ਹੋਣੀਂ ਨੇ। ਮੈਂ ਬਸ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਅੱਜ ਤੇ ਕੱਲ੍ਹ ਦੋ ਦਿਨ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੰਮ੍ਰਿਤਸਰ ਵਿੱਚ ਆ ਰਹੇ। ਅੱਜ ਮਜੀਠਾ 'ਚ ਆਉਣਗੇ, ਉੱਥੇ ਆਮ ਆਦਮੀ ਪਾਰਟੀ ਵੱਲੋਂ ਕੀਤੀ ਜਾ ਰਹੀ ਰੈਲੀ ਨੂੰ ਸੰਬੋਧਨ ਕਰਨਗੇ ਔਰ ਕੱਲ੍ਹ ਅਜਨਾਲਾ ਦੇ ਵਿੱਚ ਬਾਰਡਰ ਏਰੀਏ ਦੇ ਲੋਕਾਂ ਨੂੰ ਇੱਕ ਕਾਲਜ ਜਿਹੜਾ ਉਹਨਾਂ ਨੇ ਮਨਜ਼ੂਰ ਕੀਤਾ, ਉਹਦਾ ਨੀਂਹ ਪੱਥਰ ਰੱਖਣ ਆ ਰਹੇ। ਆਉਣ ਤੋਂ ਪਹਿਲਾਂ ਬੀਤੀ ਕੱਲ੍ਹ ਦਿੱਲੀ ਦੇ ਵਿੱਚ ਜਿਹੜਾ ਕੰਮ ਉਹਨਾਂ ਨੇ ਸਾਡਾ ਇੱਕ ਹੋਰ ਬਹੁਤ ਵੱਡਾ ਕੀਤਾ, ਕਾਲਜ ਤੇ ਸਾਨੂੰ ਦਿੱਤਾ ਬਾਰਡਰ ਦੇ ਲੋਕਾਂ ਨੂੰ, ਪਰ ਕੱਲ੍ਹ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨਾਲ ਉਹਨਾਂ ਦੀ ਮੀਟਿੰਗ ਸੀਗੀ। ਉਸ ਮੀਟਿੰਗ ਦੇ ਵਿੱਚ ਸਾਡਾ ਬਾਰਡਰ ਦੇ ਕਿਸਾਨਾਂ ਦਾ ਇੱਕ ਬਹੁਤ ਵੱਡਾ ਮੁੱਦਾ ਪਿਛਲੇ ਲੰਬੇ ਸਮੇਂ ਤੋਂ ਲਟਕਦਾ ਆ ਰਿਹਾ ਸੀਗਾ, ਬੜਾ ਗੰਭੀਰ ਮੁੱਦਾ ਸੀਗਾ ਕਿ ਜਿਹੜੀ ਕੰਡਿਆਂ ਵਾਲੀ ਤਾਰ ਲੱਗੀ ਹੈ ਬਾਰਡਰ ਦੇ ਉੱਤੇ, ਉਹਦੇ ਅਗਲੇ ਪਾਸੇ ਜਿਹੜੀ ਜ਼ਮੀਨ ਹੈ, ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਹੋਮ ਮਿਨਿਸਟਰ ਨੂੰ ਇਹ ਗੱਲ ਕਹੀ ਸੀ, ਇਹ ਅਸੀਂ ਉਦੋਂ ਦੇ ਕਹਿੰਦੇ ਆ ਰਹੇ ਸੀਗੇ ਕਿ ਜਾਂ ਤਾਂ ਇਹ ਜਿਹੜੀ ਜ਼ਮੀਨ ਹੈ ਕੰਡਿਆਂ ਵਾਲੀ ਤਾਰ ਤੋਂ ਅਗਲੇ ਪਾਸੇ, ਜਾਂ ਤੇ ਕੇਂਦਰ ਸਰਕਾਰ ਇਸ ਜ਼ਮੀਨ ਨੂੰ ਆਪਣੇ ਅੰਡਰ ਲੈਵੇ ਔਰ ਅੱਜ ਜੋ ਮਾਰਕੀਟ ਦਾ ਰੇਟ ਹੈ ਕਿਸਾਨਾਂ ਨੂੰ ਉਸ ਰੇਟ ਦੇ ਹਿਸਾਬ ਨਾਲ ਪੈਸੇ ਦੇਵੇ, ਜਾਂ ਕਿਸਾਨਾਂ ਨੂੰ ਜਿੱਥੇ ਪੰਜਾਬ ਸਰਕਾਰ ਕੋਲ ਜਾਂ ਕੇਂਦਰ ਸਰਕਾਰ ਕੋਲ ਜ਼ਮੀਨ ਹੈ ਇਹ ਜ਼ਮੀਨ ਦੇ ਬਦਲੇ ਜ਼ਮੀਨ ਦੇਵੇ, ਕਿਉਂਕਿ ਕੰਡਿਆਂ ਵਾਲੀ ਤਾਰ ਦੇ ਰੋਜ਼ ਲੰਘ ਕੇ ਜਾ ਕੇ ਖੇਤੀ ਕਰਨਾ ਉਹ ਬਹੁਤ ਹੀ ਔਖਾ ਕੰਮ ਹੈ। ਤੁਹਾਡੇ ਚੋਂ ਕਈ ਮੀਡੀਆ ਕਰਮੀ ਬਾਰਡਰ ਦੀ ਰਿਪੋਰਟ ਕੀਤੀ ਹੋਊ, ਤੁਸੀਂ ਕਈ ਵਾਰ ਗਏ ਹੋਗੇ। ਪਹਿਲਾਂ ਤਾਂ ਉਹਦਾ ਟਾਈਮਿੰਗ ਜਿਹੜੀ ਹੈ ਨੌ ਤੋਂ ਚਾਰ ਹੈ। ਦੂਜਾ, ਤੁਸੀਂ ਕੋਈ ਫਸਲ ਤਿੰਨ ਫੁੱਟ ਤੋਂ ਉੱਚੀ ਵਾਲੀ ਨਹੀਂ ਬੀਜ ਸਕਦੇ।
ਔਰ ਤੁਸੀਂ ਜਦੋਂ ਸਵੇਰੇ ਨੌਂ ਵਜੇ ਜਾਣਾ, ਜੇ ਤੁਹਾਡੇ ਕੋਲ ਖੇਤੀ ਸੰਦ ਨੇ, ਟਰੈਕਟਰ ਆ, ਟਰਾਲੀ ਆ, ਕੁਛ ਵੀ ਹੈ, ਉਹਦੀ ਬਕਾਇਦਾ ਬਹੁਤ ਗੇਟ ਦੇ ਉੱਤੇ ਚੈਕਿੰਗ ਹੁੰਦੀ ਹੈ, ਬੰਦੇ ਦੀ ਚੈਕਿੰਗ ਹੁੰਦੀ ਹੈ। ਔਰ ਸਭ ਤੋਂ ਜ਼ਿਆਦਾ ਜਿਹੜਾ ਔਖਾ ਕੰਮ ਸੀਗਾ ਕਿ ਜਦੋਂ ਸਾਡੀਆਂ ਔਰਤਾਂ, ਸਾਡੀਆਂ ਮਾਵਾਂ, ਭੈਣਾਂ ਖੇਤੀ ਦੀ ਲੇਬਰ ਕਰਨ ਅੰਦਰ ਜਾਂਦੀਆਂ ਸੀਗੀਆਂ ਤੇ ਉਹਨਾਂ ਦੀ ਵੀ ਉੱਥੇ ਚੈਕਿੰਗ ਕੀਤੀ ਜਾਂਦੀ ਸੀਗੀ, ਤੇ ਜਦੋਂ ਸ਼ਾਮੀ ਚਾਰ ਵਜੇ ਵਾਪਸ ਆਉਂਦੇ ਸੀਗੇ ਤੇ ਬੀਐਸਐਫ ਜਿਹੜੀ ਫਿਰ ਉਹਨਾਂ ਨੂੰ ਚੈੱਕ ਕਰਕੇ ਜਿਹੜਾ ਵਾਪਸ ਆਉਣ ਦਿੰਦੀ ਸੀਗੀ। ਔਰ ਦੂਜਾ ਇਹਤੋਂ ਵੱਡੀ ਇੱਕ ਹੋਰ ਰਿਸਕ ਵਾਲੀ ਗੱਲ ਕਿ ਉਹ ਬਿਲਕੁਲ ਪਾਕਿਸਤਾਨ ਬਾਰਡਰ ਦੇ ਨਾਲ ਜਾ ਲੱਗ ਕੇ ਜਿਹੜਾ ਖੇਤੀ ਕਰਦੇ ਸੀਗੇ, ਇੰਨਾ ਜਲੀਲ ਹੋਣ ਤੋਂ ਬਾਅਦ ਤਲਾਸ਼ੀਆਂ ਦਿਓ, ਸੰਦ ਚੈੱਕ ਕਰਾਓ, ਨੌਂ ਤੋਂ ਚਾਰ ਵਾਪਸ ਆਓ, ਔਰ ਉੱਥੇ ਕੋਈ ਅਗਲੇ ਪਾਸੇ ਟਿਊਬਵੈੱਲ ਕਨੈਕਸ਼ਨ ਨਹੀਂ ਗੇ ਮਿਲਦੇ। ਬੜੀ ਬੜੀ ਵੱਡੀ ਸਮੱਸਿਆ ਸੀਗੀ। ਸੋ ਉਹ ਸਮੱਸਿਆ ਉਹਨਾਂ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੀਤੇ ਕੱਲ੍ਹ ਜਿਹੜੀ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ ਕਰਕੇ ਉਹ ਦੋ ਸੌ ਮੀਟਰ ਦਾ ਉਹਦਾ ਘੇਰਾ ਕਰਤਾ ਕਿ ਹੁਣ ਕੰਡਿਆਂ ਵਾਲੀ ਤਾਰ ਜਿਹੜੀ ਹੈ, ਜਿਹੜੀ ਅੰਤਰਰਾਸ਼ਟਰੀ ਬਾਰਡਰ ਲਾਈਨ ਆ ਜਿਹੜੀ ਸਾਡੀ, ਉਹ ਤੋਂ ਦੋ ਸੌ ਮੀਟਰ ਰਹਿ ਗਿਆ। ਦੋ ਸੌ ਮੀਟਰ ਤੱਕ ਉਹ ਕਰ ਦੇਣਗੇ ਤੇ ਬਾਕੀ ਸਾਰੀ ਜ਼ਮੀਨ ਜਿਹੜੀ ਆ ਵਾਪਸ ਬਾਹਰ ਆ ਜੂਗੀ ਤੇ ਕੰਡਿਆਂ ਵਾਲੀ ਤਾਰ ਜਿਹੜੀ ਦੋ ਸੌ ਮੀਟਰ ਤੇ ਚੱਲ ਜੂਗੀ, ਜਿਹਦੇ ਨਾਲ ਸਾਡੇ ਪੰਜ ਸੌ ਬੱਤੀ ਕਿਲੋਮੀਟਰ ਲੰਮੀ ਪੰਜਾਬ ਦੀ ਜਿਹੜੀ ਸਰਹੱਦ ਹੈ, ਇਹਦੇ ਤੇ ਲੱਗਦੀ ਸਾਡੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਕਿਸਾਨਾਂ ਦੀ, ਉਹ ਜ਼ਮੀਨ ਵਾਹੀਯੋਗ ਹੋ ਜੂਗੀ ਔਰ ਕੰਡਿਆਂ ਵਾਲੀ ਤਾਰ ਜਿਹੜੀ ਅਗਲੇ ਪਾਸੇ ਚੱਲ ਜੂਗੀ। ਮੈਂ ਪੰਜਾਬ ਦੇ ਮੁੱਖ ਮੰਤਰੀ ਦਾ, ਕਿਉਂਕਿ ਮੈਂ ਬਾਰਡਰ ਦਾ ਰਹਿਣ ਵਾਲਾ, ਮੇਰਾ ਪੋਲੀਟੀਕਲ ਹਲਕਾ ਕਰਮ ਭੂਮੀ ਜਿਹੜੀ ਹੈ ਉਹ ਅਜਨਾਲਾ, ਜਿਹਦੀ ਅਜਨਾਲੇ ਦੇ ਬਹੁਤ ਸਾਰੇ ਹਜ਼ਾਰਾਂ ਕਿਸਾਨਾਂ ਦੀ ਜ਼ਮੀਨ ਕੰਡਿਆਂ ਵਾਲੀ ਤਾਰ ਤੋਂ ਅੱਗੇ ਹੈ, ਤੇ ਮੈਂ ਮੁੱਖ ਮੰਤਰੀ ਸਾਹਿਬ ਦਾ ਇਹ ਬਹੁਤ ਧੰਨਵਾਦ ਕਰਨਾ ਚਾਹੁੰਦਾ। ਉਹਨਾਂ ਦਾ ਮੈਂ ਜ਼ਿੰਦਗੀ ਭਰ ਰਿਣੀ ਰਹੂੰਗਾ, ਕਿਉਂਕਿ ਮੈਂ ਜਦੋਂ ਵੀ ਮੁੱਖ ਮੰਤਰੀ ਸਾਹਿਬ ਨੂੰ ਮਿਲਦਾ ਸੀਗਾ ਤੇ ਮੈਂ ਉਹਨਾਂ ਨੂੰ ਅਪੀਲ ਕਰਦਾ ਸੀਗਾ ਕਿ ਸਰ, ਸਾਡਾ ਕਿਸੇ ਤਰ੍ਹਾਂ ਬਾਰਡਰ ਦਾ ਇਹ ਮਸਲਾ ਹੱਲ ਕਰਾ ਦਿਓ। ਹੁਣ ਵੀ ਉੱਥੇ ਤੁਸੀਂ ਦੇਖਿਆ ਹੋਊਗਾ, ਤੁਹਾਡੇ 'ਚ ਕੋਈ ਮੀਡੀਆ ਕਰਮੀ ਗਿਆ ਹੋਊਗਾ, ਜਿਹੜੀ ਕੰਡਿਆਂ ਵਾਲੀ ਤਾਰ ਤੋਂ ਅੱਗੇ ਰੇਤ ਪਈ ਹੜ੍ਹਾਂ ਦੇ ਵਿੱਚ, ਉਹ ਰੇਤ ਕਿਸਾਨ ਨਹੀਂ ਕੱਢ ਸਕਿਆ ਕਿਉਂਕਿ ਕੱਢਣੀ ਔਖੀ ਆ। ਉੱਥੋਂ ਬੀਐਸਐਫ ਵਾਲੇ ਟਰਾਲੀਆਂ ਅੰਦਰ ਜਾਣ ਨਹੀਂ ਦਿੰਦੇ। ਉਹ ਅੱਠ ਅੱਠ ਨੌ ਨੌ ਫੁੱਟ ਉੱਚਾ ਮਾਰੂਥਲ ਬਣ ਗਿਆ ਕੰਡਿਆਂ ਵਾਲੀ ਤਾਰ ਤੋਂ ਅਗਲੇ ਪਾਸੇ। ਤੇ ਜੇ ਕਿਤੇ ਕੰਡਿਆਂ ਵਾਲੀ ਤਾਰ ਨਾ ਹੁੰਦੀ ਤੇ ਜਿੱਦਾਂ ਬਾਕੀ ਰੇਤ ਕਿਸਾਨਾਂ ਨੇ ਸਾਂਭ ਲਈ ਸੀਗੀ, ਜਿਸ ਦਾ ਖੇਤ ਉਸ ਦੀ ਰੇਤ ਜਿੱਦਾਂ ਸਾਂਭੀ ਸੀਗੀ, ਇਹ ਵੀ ਮਤਲਬ ਜਿਹੜੀ ਸਾਂਭੀ ਜਾਣੀ ਸੀ। ਸੋ ਮੈਂ ਸਮਝਦਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਬਾਰਡਰ ਦੇ ਕੰਢੇ ਤੇ ਵੱਸਦੇ ਕਿਸਾਨਾਂ ਮਜ਼ਦੂਰਾਂ ਦਾ ਇਹ ਬਹੁਤ ਵੱਡਾ ਇੱਕ ਮਸਲਾ ਜਿਹੜਾ ਹੱਲ ਕਰਤਾ। ਕੱਲ੍ਹ ਮਾਨ ਸਾਹਿਬ ਦਾ ਸਨਮਾਨ ਕਰਾਂਗੇ, ਅਜਨਾਲੇ ਜਦੋਂ ਆਉਣਗੇ ਉਹਨਾਂ ਦਾ ਸਪੈਸ਼ਲ ਉਹਨਾਂ ਕਿਸਾਨਾਂ ਦੇ ਕੋਲੋਂ ਸਨਮਾਨ ਕਰਾਵਾਂਗੇ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਪਾਰ ਨੇ, ਉਹਨਾਂ ਸਰਪੰਚਾਂ ਕੋ, ਉਹਨਾਂ ਪਿੰਡਾਂ ਦੇ ਸਰਪੰਚਾਂ ਕੋ C M ਸਾਹਿਬ ਦਾ ਮਾਨ ਸਨਮਾਨ ਜਿਹੜਾ ਕਰਾਵਾਂਗੇ। ਸੋ ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ। ਹਾਲਾਂ ਬਾਕੀ ਮੁੱਦੇ ਵੀ ਜਿਹੜੇ ਉਹਨਾਂ ਨੇ ਬਹੁਤ ਵਧੀਆ ਐਫ ਸੀ ਆਈ ਦਾ ਜਿਹੜਾ ਜੀ ਐਮ ਲਾਉਣ ਦਾ, ਕਈ ਕਈ ਮੁੱਦੇ ਜਿਹੜੇ ਪੰਜਾਬ ਨਾਲ ਰਿਲੇਟਡ, ਸਾਡਾ ਜਿਹੜਾ ਆਰ ਡੀ ਐਫ ਦਾ ਫੰਡ ਦਸ ਹਜ਼ਾਰ ਕਰੋੜ ਹੋ ਗਿਆ। C M ਸਾਹਿਬ ਨੇ ਅਮਿਤ ਸ਼ਾਹ ਜੀ ਨੂੰ ਕਿਹਾ ਕਿ ਘੱਟੋ ਘੱਟ ਸਾਨੂੰ ਉਹ 'ਚੋਂ ਪੱਚੀ ਪਰਸੈਂਟ ਦੀ ਸਾਡੀ ਇੱਕ ਕਿਸ਼ਤ ਹੀ ਦੇ ਦਿਓ। ਉਹ ਵੀ ਉਹਨਾਂ ਨੇ ਕਿਹਾ ਕਿ ਅਮਿਤ ਸ਼ਾਹ ਜੀ ਨੇ ਥੋੜ੍ਹਾ ਪੋਜ਼ੀਟਿਵ ਜਿਹੜਾ ਉਹ ਹੰਗਾਰਾ ਦਿੱਤਾ ਔਰ ਹੋਪਫੁਲੀ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਆਰ ਡੀ ਐਫ ਫੰਡ ਜਿਹੜਾ ਉਹ ਵੀ ਰਿਲੀਜ਼ ਹੋ ਜੇ। ਜਿੰਨੇ ਮੁੱਦੇ ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਚੁੱਕੇ ਹੈ, ਉਹ ਮੁੱਦੇ ਬਹੁਤ ਹੀ ਸੰਵੇਦਨਸ਼ੀਲ ਮੁ- ਮੁੱਦੇ ਸੀਗੇ ਔਰ ਉਹਨਾਂ ਦਾ ਹੱਲ ਜ਼ਰੂਰੀ ਸੀਗਾ। ਔਰ ਇੱਕ ਜਿਹੜਾ ਮੁੱਦਾ ਬੀਜ ਵਾਲਾ ਜਿਹੜਾ ਬਿੱਲ ਆ ਰਿਹਾ ਲੋਕ ਸਭਾ ਦੇ ਆਉਣ ਵਾਲੇ ਸੈਸ਼ਨ ਦੇ ਵਿੱਚ, ਉਹਦੇ ਬਾਰੇ ਵੀ ਮੁੱਖ ਮੰਤਰੀ ਸਾਹਿਬ ਨੇ ਆਪਣੀ ਸਟੇਟ ਦਾ ਵਿਰੋਧ ਜਿਹੜਾ ਜਤਾਇਆ ਕਿ ਇਹ ਬਿੱਲ ਜਿਹੜਾ ਬਿਲਕੁਲ ਗਲਤ ਹੈ। ਜਿਹੜੇ ਬੰਦੇ ਖੇਤੀ ਕਰਦੇ ਆ, ਜਿਹੜੇ ਬੰਦੇ ਕਿਸਾਨ ਨੇ, ਚਾਹੇ ਕਿਸਾਨ ਇੱਕ ਕਿੱਲਿਆਂ ਵਾਲਾ, ਦੋ ਕਿੱਲਿਆਂ ਵਾਲਾ, ਪੰਜਾਹ ਕਿੱਲਿਆਂ ਵਾਲਾ, ਸੌ ਕਿੱਲਿਆਂ ਵਾਲਾ, ਉਹਨਾਂ ਨੂੰ ਭਰੋਸੇ 'ਚ ਲਏ ਤੋਂ ਬਿਨਾਂ ਔਰ ਖੇਤੀ ਮਾਹਰਾਂ ਨੂੰ ਜਿਹੜੇ ਪੰਜਾਬ ਦੇ ਵਿੱਚ, ਪੰਜਾਬ ਕਿਉਂਕਿ ਐਗਰੀਕਲਚਰ ਬੇਸ ਸਟੇਟ ਹੈ, ਇੱਥੇ ਸਭ ਤੋਂ ਵਧੀਆ ਖੇਤੀ ਹੁੰਦੀ ਹੈ, ਤੇ ਜਦੋਂ ਤੁਸੀਂ ਬੀਜਾਂ ਦੇ ਬਾਰੇ ਦੇ ਵਿੱਚ ਕੋਈ ਬਿੱਲ ਲੈ ਕੇ ਆ ਰਹੇ ਹੋ ਤੇ ਤੁਹਾਨੂੰ ਜਿਹੜੇ ਸਾਡੇ ਸੰਬੰਧਿਤ ਕਿਸਾਨ ਹੈ, ਸਾਡਾ ਕਿਸਾਨ ਤਾਂ ਅਜਨਾਲੇ ਤੋਂ ਲੈ ਕੇ ਆਸਟ੍ਰੇਲੀਆ ਤੱਕ, ਨਿਊਜ਼ੀਲੈਂਡ ਤੱਕ, ਕੈਨੇਡਾ, ਅਮਰੀਕਾ ਤੱਕ ਖੇਤੀ ਕਰਦਾ ਔਰ ਬੜੀ ਵੱਡੀ ਖੇਤੀ ਕਰਦਾ। ਇਸ ਕਰਕੇ ਉਹਨਾਂ ਉਹ ਵੀ ਵਿਰੋਧ ਜਤਾਇਆ। ਪਹਿਲੀ ਦੇਸ਼ ਦੀ ਸਟੇਟ ਹੈ ਪੰਜਾਬ ਜਿਹਨੇ ਕੱਲ੍ਹ ਬੀਜ ਬਿੱਲ ਦਾ ਵਿਰੋਧ ਜਿਹੜਾ ਜਤਾਇਆ, ਕਿਉਂਕਿ ਅਸੀਂ ਸਮਝਦੇ ਹਾਂ ਕਿ ਇਹ ਜਿਹੜਾ ਬੀਜ ਬਿੱਲ ਹੈ ਇਹ ਕਾਰਪੋਰੇਟ ਘਰਾਣਿਆਂ ਦੇ ਹਿੱਤਾਂ ਨੂੰ ਪੂਰਨ ਵਾਸਤੇ ਜਿਹੜਾ ਲਿਆਂਦਾ ਜਾ ਰਿਹਾ, ਨਾ ਕਿ ਖੇਤੀ ਨੂੰ ਉਤਸ਼ਾਹਤ ਕਰਨ ਵਾਸਤੇ ਲਿਆਂਦਾ ਜਾ ਰਿਹਾ, ਨਾ ਕਿ ਖੇਤੀਬਾੜੀ ਨਾਲ ਸੰਬੰਧਿਤ ਬੰਦੇ ਜਿਹੜੇ ਖੇਤੀ ਕਰਦੇ ਆ ਉਹਨਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਜਿਹੜਾ ਲਿਆਂਦਾ ਜਾ ਰਿਹਾ। ਸੋ ਕੱਲ੍ਹ ਜਿੰਨੇ ਵੀ ਮੁੱਖ ਮੰਤਰੀ ਸਾਹਿਬ ਜੀ ਨੇ ਅਮਿਤ ਸ਼ਾਹ ਜੀ ਦੇ ਨਾਲ ਪੰਜਾਬ ਦੇ ਮੁੱਦੇ ਜਿਹੜੇ ਚੁੱਕੇ ਆ ਉਹ ਬਹੁਤ ਵਧੀਆ। ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਪੰਜਾਬ ਦਾ ਪੱਖ ਬਹੁਤ ਵਧੀਆ ਢੰਗ ਦੇ ਨਾਲ ਅਮਿਤ ਸ਼ਾਹ ਜੀ ਦੇ ਕੋਲ ਪੇਸ਼ ਕੀਤਾ। ਪਰ ਇੱਕ ਵਾਰ ਮੈਂ ਫੇਰ ਆਪਣੀ ਗੱਲ ਤੇ ਆਊਂਗਾ, ਕਿਉਂਕਿ ਮੈਂ ਬਾਰਡਰ ਦਾ, ਮੈਂ ਬਾਰਡਰ ਤੇ ਰਹਿਣ ਵਾਲਾ। ਮੈਂ ਇੱਕ ਵਾਰ ਫੇਰ ਕੱਲ੍ਹ, ਕਿਉਂਕਿ ਅੱਜ ਵੀ ਮੁੱਖ ਮੰਤਰੀ ਸਾਹਿਬ ਆ ਰਹੇ, ਕੱਲ੍ਹ ਜਦੋਂ ਅਜਨਾਲੇ ਆਉਣਗੇ, ਇੱਕ ਵਾਰ ਮੁੱਖ ਮੰਤਰੀ ਸਾਹਿਬ ਦਾ ਫਿਰ ਧੰਨਵਾਦ ਕਰਾਂਗੇ ਕਿ ਤੁਸੀਂ ਬਾਰਡਰ ਦੇ ਉਹਨਾਂ ਕਿਸਾਨਾਂ ਨੂੰ ਜਿਹੜੇ ਪਿਛਲੇ ਜਿਹੜੇ ਤਿੰਨ ਦਹਾਕਿਆਂ ਤੋਂ, ਮਤਲਬ ਚਾਰ ਹੀ ਹੋ ਚਲੇ ਹੁਣ ਤੇ, ਜਿਹੜੇ ਇਹ ਤਾਰਾਂ ਕੰਡੇ ਵਾਲੀ ਤਾਰ ਤੋਂ ਪਾਰਲਾ ਮਸਲਾ ਜਿਹੜਾ ਸੀਗਾ ਉਹਨੂੰ ਹੱਲ ਤੁਸੀਂ ਕਰਵਾਤਾ। ਇਹ ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਜਿਹੜਾ ਧੰਨਵਾਦ ਕਰਦਾ। ਮੈਂ ਇਸ ਕਰਕੇ ਤੁਹਾਨੂੰ ਮਿਲਿਆ, ਤੁਹਾਨੂੰ ਤੁਹਾਡੇ ਰਾਹੀਂ ਮੈਂ ਬਾਰਡਰ ਦੇ ਕਿਸਾਨਾਂ ਨੂੰ ਵਧਾਈ ਵੀ ਦੇਣੀ ਚਾਹੁੰਦਾ ਕਿ ਤੁਹਾਡੇ ਮੁੱਖ ਮੰਤਰੀ ਨੇ ਤੁਹਾਡਾ ਮਸਲਾ ਦਿੱਲੀ ਉਠਾ ਕੇ ਹੱਲ ਕਰ ਦਿੱਤਾ। ਮੈਂ ਬਾਰਡਰ ਦੇ ਕਿਸਾਨਾਂ ਨੂੰ ਵਧਾਈ ਦਿੰਦਾ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹੂੰਗਾ ਜਿੱਥੇ ਵੀ ਬਾਰਡਰ ਤੇ ਜਾਓਗੇ, ਬਾਰਡਰ ਦੇ ਕਿਸਾਨ ਹਮੇਸ਼ਾ ਤੁਹਾਨੂੰ ਜਿਹੜਾ ਯਾਦ ਰੱਖਣਗੇ, ਕਿਉਂਕਿ ਤੁਸੀਂ ਬਹੁਤ ਹਿਸਟੋਰੀਕਲ ਕੰਮ ਜਿਹੜਾ ਇਹ ਕੀਤਾ। ਮੈਂ ਇਸ ਲਈ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ।
ਸਰ, ਕਈ ਰਾਣੀਆਂ ਸਾਈਡ ਲੋਕੋ ਸਾਈਡ ਡਬਲ ਫੈਂਸਿੰਗ ਹੈ ਸਰ, ਰਾਣੀਕਾ ਲੋਕੋ ਸਾਈਡ ਤੇ ਡਬਲ ਫੈਂਸਿੰਗ ਹੈ।
ਨਹੀਂ, ਮਸਲਾ ਹੱਲ ਹੋ ਗਿਆ ਕਿ ਹਾਲੇ ਪ੍ਰਪੋਜ਼ਲ ਰੱਖੀ ਹੈ?
ਉਹਨਾਂ ਦੀ ਮੰਗ ਹੈ ਕਿ ਪਿਛਲੀ ਫੈਂਸਿੰਗ ਜਿਹੜੀ ਉਹ ਹਟਾਈ ਜਾਵੇ, ਉਹ ਵੀ ਵਿੱਚ ਆਉਂਦੀ ਕਿ ਨਹੀਂ?
ਨਹੀਂ ਨਹੀਂ, ਉਹ ਤਾਂ ਹਟਾਈ ਜਾਊਗੀ।
ਡਬਲ ਫੈਂਸਿੰਗ ਜਿਹੜੀ ਹੈ।
ਹਾਂ, ਉਹ ਤਾਂ ਹਟਾਈ ਜਾਊਗੀ ਦੋ ਸੌ ਮੀਟਰ ਦਾ ਬਸ ਵਿੱਚ।
ਠੀਕ ਹੈ ਜੀ।
ਸਿਧਾਂਤਕ ਤੌਰ ਤੇ ਮਤਲਬ ਜਿਹੜੀ ਗੱਲ ਜਿਹੜੀ ਗੱਲ ਤੁਸੀਂ ਕਹਿ ਸੁਣੋ, ਮੰਨ ਗਏ ਸਿਧਾਂਤਕ ਤੌਰ ਤੇ C M ਸਾਹਿਬ ਨੇ ਤਾਂ ਹੀ ਬਾਹਰ ਆ ਕੇ ਕਿਹਾ, ਕਿਉਂਕਿ ਜਦੋਂ ਉਹਨਾਂ ਨੇ ਮਸਲਾ ਰੱਖਿਆ ਤੇ ਅਮਿਤ ਸ਼ਾਹ ਜੀ ਨੇ ਕਿਹਾ ਕਿ ਅਸੀਂ
ਨਹੀਂ, ਉਹ ਮੰਨ ਉਹ ਮੰਨ ਗਏ ਆ ਉਹ? ਹੂੰ
ਸਾਹਮਣੇ ਦੇਖੋ।
ਕਰਦੇ, ਕਿਉਂਕਿ ਪਹਿਲਾਂ ਵੀ ਇਹ ਰੱਖਿਆ ਸੀਗਾ, ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਰੱਖ ਕੇ ਆਏ ਸੀਗੇ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੀ ਗੱਲ ਮੰਨ ਲਈ ਹੈ, ਅਸੀਂ ਅਗਲੇ ਪੰਦਰਾਂ ਦਿਨਾਂ 'ਚ ਇਹ ਸ਼ੁਰੂ ਕਰ ਰਹੇ ਹਾਂ, ਅਸੀਂ ਮਤਲਬ ਜਿਹੜੀ ਤਾਰ ਨੂੰ ਦੋ ਸੌ ਮੀਟਰ ਤੇ ਲੈ ਚੱਲੇ ਹਾਂ ਤੇ ਜ਼ਮੀਨਾਂ ਬਾਹਰ ਕਰ ਦੇਣ ਲੱਗੇ। ਹਾਂ,
ਸਰ, ਦੀ C M ਸਾਹਿਬ ਦੀ ਫੇਰੀ ਬਾਰੇ ਦੱਸ ਦਿਓ।
ਅੱਜ ਮਜੀਠੇ ਪਹਿਲਾਂ ਇੱਕ ਪੋਲੀਟੀਕਲ ਰੈਲੀ ਹੈ, ਉਹਦੇ 'ਚ ਆਉਣਗੇ ਤੇ ਕੱਲ੍ਹ ਅਜਨਾਲੇ ਮਤਲਬ ਜਿਹੜਾ ਇੱਕ ਕਾਲਜ ਸਾਡੇ ਰਾਜ ਸਿੱਖ ਬਰਾਦਰੀ ਨੂੰ ਉਹਨਾਂ ਨੇ ਇੱਕ ਕਾਲਜ ਦਿੱਤਾ ਬਾਰਡਰ ਦੇ ਸੱਠ ਪਿੰਡਾਂ ਨੂੰ, ਜਿਹੜੇ ਸਾਡੇ ਬਹੁਤ ਹੀ ਬ੍ਰਹਮ ਗਿਆਨੀ ਉੱਥੇ ਰਾਜ ਸਿੱਖਾਂ ਦੇ ਬਹੁਤ ਬਾਬਾ ਜੀ, ਬਾਬਾ ਗਮਚੁੱਕ ਜੀ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਸਰਕਾਰੀ ਡਿਗਰੀ ਤੇ ਵੋਕੇਸ਼ਨਲ ਟ੍ਰੇਨਿੰਗ ਕਾਲਜ ਜਿਹੜਾ ਉਹ ਸ਼ੁਰੂ ਕਰ ਰਹੇ ਹਾਂ। ਉਹਦਾ ਕੱਲ੍ਹ ਨੀਂਹ ਪੱਥਰ ਰੱਖਣ ਜਿੱਥੇ ਮੁੱਖ ਮੰਤਰੀ ਸਾਹਿਬ ਆ ਰਹੇ, ਉੱਥੇ ਨਾਲ ਦਿੱਲੀ ਦੇ ਮਤਲਬ ਸਾਬਕਾ ਮਤਲਬ ਉਪ ਮੁੱਖ ਮੰਤਰੀ ਤੇ ਪੰਜਾਬ ਦੇ ਪ੍ਰਭਾਰੀ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਮਨੀਸ਼ ਸਿਸੋਦੀਆ ਜੀ ਵੀ ਨਾਲ ਆ ਰਹੇ ਆ। ਦੋਨਾਂ ਦਾ ਹੀ ਅਜਨਾਲੇ ਦੀ ਧਰਤੀ ਤੇ ਆਉਣ ਤੇ ਸਵਾਗਤ ਵੀ ਕਰਾਂਗੇ ਔਰ ਜੋ ਉਹਨਾਂ ਨੇ ਕਾਲਜ ਦਿੱਤਾ ਰਾਜ ਸਿੱਖ ਬਰਾਦਰੀ ਨੂੰ, ਸਾਨੂੰ ਪਝੱਤਰ ਸਾਲਾਂ ਤੋਂ ਬਾਰਡਰ ਦੇ ਲੋਕ ਇਹ ਮੰਗ ਕਰਦੇ ਸੀ ਕਿ ਅਸੀਂ ਧੀਆਂ ਕਿੱਥੇ ਪੜ੍ਹਾਈਏ, ਅਸੀਂ ਆਪਣੇ ਪੁੱਤਾਂ ਨੂੰ ਕਿੱਥੇ ਪੜ੍ਹਾਈਏ, ਸਾਡਾ ਕਾਲਜ ਬਣਨਾ ਚਾਹੀਦਾ। ਔਰ ਇਹ ਕਾਲਜ ਅਸੀਂ ਬਾਈ ਦੀ ਇਲੈਕਸ਼ਨ ਦੇ ਵਿੱਚ ਅਨਾਉਂਸ ਕੀਤਾ ਸੀ ਮਨੀਸ਼ ਸਿਸੋਦੀਆ ਜੀ ਨੇ ਤੇ ਉਹਨਾਂ ਨੇ ਹੁਣ ਇਹ ਲਾਗੂ ਕਰਵਾ ਕੇ ਦਿੱਤਾ। ਉਹਨਾਂ ਨੇ ਕੱਲ੍ਹ ਜਿਹੜਾ ਨੀਂਹ ਪੱਥਰ ਰੱਖਣ ਆਉਣਾ, ਮੈਂ ਉਹਨਾਂ ਦਾ ਤੇ ਪੂਰੀ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ।
ਧੰਨਵਾਦ।
ਅੱਛਾ, ਇੱਕ ਇੱਕ
ਅਸੀਂ ਜੀ ਆਇਆਂ ਜੀ ਆਇਆਂ ਕਹਾਂਗੇ, ਪੱਬਾਂ ਭਾਰ ਹੈ ਕਿ ਕੱਲ੍ਹ ਆਉਣਗੇ ਤਾਂ ਉਹਨਾਂ ਦਾ ਪੂਰਾ ਜਿਹੜਾ ਸਵਾਗਤ ਕੀਤਾ ਜਾਊ।
ਅੱਛਾ, ਆਤਿਸ਼ੀ ਦੀ ਵੀਡੀਓ ਨੂੰ ਲੈ ਕੇ ਹੁਣ ਦੋ ਸਟੇਟਾਂ ਆਮਨੇ ਸਾਹਮਣੇ ਹੋ ਗਈਆਂ। ਦਿੱਲੀ ਕਹਿ ਰਿਹਾ ਕਿ ਵੀਡੀਓ ਠੀਕ ਹੈ, ਪੰਜਾਬ ਕਹਿ ਰਿਹਾ ਵੀਡੀਓ ਗਲਤ ਹੈ। ਹੁਣ ਕੀ ਹੱਲ ਹੈ ਇਹਦਾ?
ਮੇਰਾ ਖਿਆਲ ਹੈ ਕਿ ਇੱਕ ਘੰਟੇ ਬਾਅਦ ਸਾਡੀ ਚੰਡੀਗੜ੍ਹ ਤੇ ਪੀਸੀ ਆ, ਉਹ ਵੱਖਰੀ ਪੀਸੀ ਹੋ ਰਹੀ, ਤੁਹਾਨੂੰ ਉਹਦਾ ਜਵਾਬ ਮਿਲ ਜੂਗਾ, ਹੁਣੇ ਮਿਲ ਜੂਗਾ।
ਹੂੰ
ਸਰ, ਕਾਂਗਰਸੀ ਲੀਡਰ ਨੇ ਇੱਕ, ਉਹ ਬੜੇ ਸੁਰਖੀਆਂ 'ਚ ਨੇ, ਬਾਹਰੋਂ ਪੰਜਾ ਅਠਤਾਲੀ ਛਾਤ ਗੋਲੀਆਂ 'ਚ ਛਾਤੀ ਵੱਜੀ, ਇਹੋ ਜਿਹੇ ਬਿਆਨ ਦੇ ਰਹੇ ਨੇ, ਕਿੱਦਾਂ ਦੇਖਦੇ ਹੋ ਇਸ ਨੂੰ?
ਰਾਜਾ ਵੜਿੰਗ।
ਕੀ ਕਹੋਗੇ ਤੁਸੀਂ?
ਨਹੀਂ, ਤੁਸੀਂ ਦੱਸੋ ਰਾ
ਯਾਰ ਸਾਡਾ ਤੇ ਦੇਖੋ ਜੇ ਕਾਂਗਰਸ ਦੇ ਲੀਡਰ ਇਦਾਂ ਦੇ ਆ, ਗੋਲੀ ਇੱਕ ਤੇ ਛਾਤੀਆਂ ਬਾਰਾਂ ਬਣਾ ਦਿੰਦੇ ਆ ਉਹ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਕੀ ਬੋਲਣਾ ਕੀ ਨਹੀਂ ਬੋਲਣਾ। ਯਾਰ ਉਹ ਸਮਝਿਆ ਕਿ ਜਿੱਦਾਂ ਜਨਤਾ ਉੱਦਾਂ ਹੀ ਅਗਾੜੀ ਬੈਠੀ ਹੈ ਵੀ ਜੋ ਮਰਜ਼ੀ ਬੋਲ ਦੋ।
ਹੂੰ
ਸਰ ਇਹ ਜੋ ਬੋਲਦੇ ਇਹਦਾ ਖਮਿਆਜਾ ਉਹਨਾਂ ਨੂੰ ਸਤਾਈ 'ਚ ਬਹੁਤ ਬੁਰੀ ਤਰ੍ਹਾਂ ਪੰਜਾਬੀ ਚੁਕਾਉਣਗੇ, ਬਹੁਤ ਬੁਰੀ ਤਰ੍ਹਾਂ।
ਅੱਛਾ, ਉਹ ਕਹਿ ਰਹੇ ਆ ਕਿ ਮੁੱਖ ਮੰਤਰੀ ਜਿਹੜੇ ਨੇ ਇੱਕ ਐਂਟਰਟੇਨਰ ਹੈਗੇ ਆ, ਨਾ ਕਿ ਉਹਨਾਂ ਨੂੰ ਕੋਈ ਚੀਜ਼ ਬਾਰੇ ਜਾਣਕਾਰੀ ਹੈ।
ਮੇਰਾ ਖਿਆਲ ਜਿੰਨਾ ਐਂਟਰਟੇਨਮੈਂਟ ਪਿਛਲੇ ਛੇ ਮਹੀਨਿਆਂ ਤੋਂ ਰਾਜੇ ਵੜਿੰਗ ਨੇ ਕੀਤਾ, ਸਰ ਭਗਵੰਤ ਮਾਨ ਜੀ ਤਾਂ ਬੇਸਿਕਲੀ ਕਮੇਡੀਅਨ, ਬੇਸਿਕਲੀ ਕਲਾਕਾਰ ਬੰਦੇ ਆ, ਪਰ ਉਹਨਾਂ ਕਦੀ ਗਲਤ ਗੱਲ ਨਹੀਂ ਬੋਲੀ। ਉਹ ਤਾਂ ਪਹਿਲਾਂ ਲੋਕਾਂ ਨੂੰ ਹਸਾਉਂਦੇ ਆਏ ਆ, ਸਭ ਕੁਝ ਕਰਦੇ ਆਏ ਆ, ਪਰ ਜਿਹੜੀ ਕਮੇਡੀ ਰਾਜਾ ਵੜਿੰਗ ਕਰ ਰਿਹਾ, ਮੇਰਾ ਖਿਆਲ ਹੈ ਕਾਂਗਰਸ ਦਾ ਪੱਕਾ ਕੰਮ ਉਹ ਕਰ ਰਿਹਾ। ਕਾਂਗਰਸ ਸਤਾਈ 'ਚ ਨਿਬੜ ਜਾਊਗੀ, ਕਾਂਗਰਸ ਨੂੰ ਕੋਈ ਨਹੀਂ ਪੁੱਛਦਾ। ਉਹ ਬਾਰਾਂ ਪੰਜਾ ਸੱਠ ਦੀ ਅਠਤਾਲੀ ਰਹਿ ਜਾਣਾ ਜਿਹੜਾ ਉਹ ਕਹਿੰਦਾ, ਸਮਝਦੇ ਕਿ ਗੱਲ? ਇਸ ਕਰਕੇ ਉਹ ਕੀ ਕਹਿੰਦਾ, ਉਹ ਰੋਜ਼ ਹੀ ਨਵਾਂ ਤੋਂ ਨਵਾਂ ਦੇਦਾ। ਉਹ ਪਿਓ ਦਾ ਪੁੱਤ ਮੇਰਾ ਖਿਆਲ ਸਵੇਰੇ ਕੁਝ ਪਤਾ ਨਹੀਂ ਕੀ ਚਾਹ ਨਾਲ ਖਾਂਦਾ ਪੀਂਦਾ, ਮੈਨੂੰ ਪਤਾ ਨਹੀਂ ਕੀ ਗੱਲ।
ਨਹੀਂ, ਕੀ ਖਾਂਦਾ ਉਹ?
ਰਾਜਾ ਸਾਹਿਬ ਕਹਿੰਦੇ ਕਿ ਜੀਐਸਟੀ ਨੇ ਵੀ ਕਿਹਾ ਜੀ ਅਸੀਂ
ਨਹੀਂ
ਮੈਨੂੰ ਕਿਸੇ ਨੇ ਕਿਹਾ ਕਿ ਮੱਝ ਰੱਖੀ ਉਹਨੇ, ਮੱਖਣ ਬੜਾ ਖਾਂਦਾ ਚਾਹ ਨਾਲ ਸਵੇਰੇ।
ਹੂੰ
ਤੇ ਜੇ ਉਹ ਚਾਹ ਨਾਲ ਜਦ ਮੱਖਣ ਮੁੱਖਣ ਖਾ ਕੇ ਸਵੇਰੇ ਉੱਠ ਕੇ ਮੇਰੇ ਖਿਆਲ ਅਰਦਾਸ ਹੀ ਕਰਦਾ ਵੀ ਕਾਂਗਰਸ ਦੀ ਅੱਜ ਕਿੱਦਾਂ ਜੜੀ ਤੇਲ ਦੇਣਾ। ਐਵਰੀ ਡੇ ਨਵਾਂ ਹੀ। ਮੈਨੂੰ ਕੱਲ੍ਹ ਕੋਈ ਬੰਦਾ ਕਹਿੰਦਾ ਕੀ ਕਹਿੰਦਾ, ਕਹਿੰਦਾ ਉਹਨੇ ਮੱਝ ਬੜੀ ਟੌਪ ਦੀ ਰੱਖੀ, ਸਵੇਰੇ ਮੱਖਣ ਖਾਂਦਾ ਉਹ ਚਾਹ ਦਿੰਦਾ।
ਬਾਹਰੋਂ ਲੈ ਕੇ ਬਾਹਰੋਂ ਲੈ ਬਾਹਰੋਂ ਲੈ ਕੇ ਵਿਦੇਸ਼ ਤੋਂ।
ਹਾਂ, ਪਤਾ ਨਹੀਂ ਕਿੱਥੋਂ ਲਿਆਇਆ।
ਨਹੀਂ, ਪਰ ਉਹ ਬੋਲਦੇ ਕਿਉਂ ਇਸ ਤਰ੍ਹਾਂ ਦੀ ਗੱਲ?
ਮੈਂ ਤਾਂ ਤੁਹਾਨੂੰ ਦੱਸਤਾ ਕਿ ਤੈਅਸ਼ੁਦਾ ਪ੍ਰੋਗਰਾਮ ਹੈ ਕਿ ਕਾਂਗਰਸ ਰਹਿਣ ਨਹੀਂ ਦੇਣੀ ਪੰਜਾਬ 'ਚ, ਭਾਵੇਂ ਜੋ ਮਰਜ਼ੀ।
ਇਹਦੇ ਤੁਹਾਡਾ ਹੱਥ ਨਹੀਂ ਇਹਦੇ ਵਿੱਚ।
ਸਾਡਾ ਕਿੱਥੋਂ ਹੱਥ ਹੋਣਾ ਜੀ? ਇੱਦਾਂ ਦੇ ਮਹਾਂਪੁਰਸ਼ਾਂ ਦਾ ਸਾਡਾ ਹੱਥ ਕਰਕੇ ਤਾਂ ਹੱਥ ਖਰਾਬ ਕਰਨਾ ਜੇ। ਇਹਨਾਂ ਇਹਨਾਂ ਕਾਂਗਰਸੀਆਂ ਦੇ ਹੱਥਾਂ ਤੋਂ ਹੱਥ ਦੂਰ ਹੀ ਰੱਖੇ ਆ, ਇਹ ਤਾਂ ਹੱਥ ਨਾਲ ਹੀ ਲੈ ਜਾਣਗੇ। ਤੂੰ ਹੱਥ ਆਪਣਾ ਕਰਕੇ ਦਿਖਾ ਰਾਜੇ ਦੇ ਲਾਗੇ, ਮੁੜ ਕੇ ਲੱਭ ਲਈ ਆਪਣੀ ਸੱਜਾ ਹੱਥ, ਕੱਲਾ ਖੱਬੇ ਨਾਲ ਜਾਏਗਾ ਘਰ ਆਪਣੇ। ਸੁਣਦਾ ਗੱਲ? ਇਹ ਕਾਂਗਰਸੀਆਂ ਦੇ ਕੋਲ ਆਪਣਾ ਹੱਥ ਉੱਥ ਨਾ ਕਦਾ ਕਦਾ ਸਭ ਕੁਝ ਲੈ ਜਾਣਗੇ ਖਿੱਚ ਕੇ।
ਉਹ ਕਹਿੰਦੇ ਮੈਨੂੰ ਪਹਾੜੇ ਨਹੀਂ ਆਉਂਦੇ, ਪਰ ਮੈਨੂੰ ਇਕਨੋਮੀ ਆਉਂਦੀ ਕਿ ਇਕਨੋਮੀ ਕਿੱਦਾਂ ਚਲਾਣੀ ਹੈ। ਰਾਜਾ ਵੜਿੰਗ ਕਹਿੰਦੇ।
ਵੇਖੋ ਕਿੱਡੀ ਹਾਸੇ ਵਾਲੀ ਗੱਲ ਕਰਦਾ। ਉਹ ਕਹਿੰਦਾ ਵੀ ਮੈਨੂੰ ਪੜ੍ਹਾਈ ਨਹੀਂ ਆਉਂਦੀ, ਪਰ ਮੈਨੂੰ ਇਹ ਪਤਾ ਵੀ ਇਕੋਨਮੀ ਕਿੱਦਾਂ ਸੈੱਟ ਕਰਨੀ। ਲਓ, ਇਕੋਨਮੀ ਸਰ ਘਰ 'ਚ ਸਾਗ ਸਾਗ ਰੋਟੀ ਬਣਾਉਣ ਵਾਲਾ ਕੰਮ ਹੈ, ਪੰਜਾਬ ਨੂੰ ਚਲਾਉਣ ਵਾਲਾ ਕੰਮ ਹੈ ਕਿ ਪੈਸਾ ਕਿੱਥੋਂ ਆਉਣਾ, ਕਿੱਥੋਂ ਖਰਚ ਹੋਣਾ, ਸਟੇਟ ਦੀ ਇਨਕਮ ਕਿੱਦਾਂ ਵਧਣੀ ਆ, ਕਿਹੜੇ ਕਿਹੜੇ ਡਿਪਾਰਟਮੈਂਟ 'ਚੋਂ ਵਧਣੀ ਆ, ਕਿਹੜੇ ਕਿਹੜੇ ਖਰਚ ਹੋਣੇ ਆ। ਸੋ ਰਾਜੇ ਵੜਿੰਗ ਹੋਣੀ ਤੇ ਸਰ ਮਤਲਬ ਜਿਹੜੇ ਸਮਾਂ ਗਵਾ ਚੁੱਕੇ ਆ। ਐਕਚੁਅਲੀ ਕਾਂਗਰਸੀਆਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਦੇ ਪੱਲੇ ਕੁਛ ਨਹੀਂ। ਉਹ ਸਤਾਈ 'ਚ ਬਹੁਤ ਬੁਰੀ ਤਰ੍ਹਾਂ ਹਾਰਨਗੇ, ਸਤਾਈ 'ਚ ਇੰਨੀ ਬੁਰੀ ਤਰ੍ਹਾਂ ਹਾਰਨਗੇ। ਐਤਕਾ ਸ਼ਾਇਦ ਸੋਲਾਂ ਨੇ ਕਿ ਸਤਾਰਾਂ ਨੇ, ਮੈਨੂੰ ਲੱਗਦਾ ਕਿ ਸਤਾਈ 'ਚ ਚਾਰ ਜਾਂ ਪੰਜ ਰਹਿ ਜਾਣਗੇ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਕੈਨੇਡਾ ਸਰਕਾਰ ਨੇ ਇੱਕ, ਇੱਕ ਮਿੰਟ ਭਾਜੀ, ਉਹ ਇੱਕ ਮਿੰਟ ਖੜ ਜਾਓ।
ਸਰ ਉਹ ਸਰ ਉਹ ਦਾਵਾ ਸਰ ਉਹ ਦਾਵਾ ਕਰਦੇ ਰਹੇ ਵੀ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਕਾਂਗਰਸ ਦੀ ਬਣੂਗੀ, ਤੁਸੀਂ ਕਹਿ ਰਹੇ ਵੀ ਸਤਾਈ ਵਿੱਚ ਉਹਨਾਂ ਦਾ ਆਉਣਾ ਕੱਖ ਨਹੀਂ।
ਮੈਂ ਕਹਿੰਦਾ ਕਿ ਰਾਜੇ ਵੜਿੰਗ ਜੀ ਨੇ, ਮੈਂ ਤੁਹਾਨੂੰ ਦੱਸਤਾ ਕਿ ਰਾਜੇ ਵੜਿੰਗ ਵਰਗੇ ਬੰਦੇ ਬੜੇ ਲੱਗੇ ਆ ਕਿਰਪਾ ਦੇ ਨਾਲ, ਜਿਹੜੇ ਕਹਿੰਦੇ ਆ ਕਿ ਕਾਂਗਰਸ ਦਾ ਕੋਈ ਰਹਿਣ ਨਹੀਂ ਦੇਣਾ। ਕਾਂਗਰਸ ਨੇ ਕੀਤਾ ਕੀ ਆ ਜੀ? ਕਾਹਦੀ ਸਰਕਾਰ ਬਣਾਉਣਗੇ ਉਹ? ਦੱਸਿਓ ਜਰਾ ਕੀ ਕੰਟਰੀਬਿਊਸ਼ਨ ਹੈ? ਅੱਗੇ ਸਰਕਾਰਾਂ ਉਹਨਾਂ ਦੀਆਂ ਬਣੀਆਂ ਜੀ, ਪਝੱਤਰ ਸਾਲ ਸਰਕਾਰਾਂ ਕਿਹਦੀਆਂ ਬਣਦੀਆਂ ਦੀਆਂ? ਇਹਨਾਂ ਕਾਂਗਰਸ ਅਕਾਲੀਆਂ ਬੀਜੇਪੀ ਵਾਲਿਆਂ ਦੀਆਂ ਬਣਦੀਆਂ ਦੀਆਂ। ਹੁਣ ਇਹਨਾਂ ਨੇ ਨਵੀਂ ਸਰਕਾਰ ਬਣਾ ਕੇ ਫਿਰ ਇਹੋ ਕੁਝ ਕਰਨਾ, ਬਾਰਾਂ ਪੰਜਾ ਅਠਤਾਲੀ ਕਰਨਗੇ।
ਪਝੱਤਰ ਸਾਲਾਂ 'ਚ ਇਹਨਾਂ ਨੇ ਕੀ ਕੀਤਾ ਤੇ ਹੁਣ ਜੋ ਕਰ ਰਹੇ ਤੁਹਾਡੇ ਸਾਹਮਣੇ।
ਧਾਲੀਵਾਲ ਸਾਹਿਬ, ਕੈਨੇਡਾ ਸਰਕਾਰ ਨੇ ਇੱਕ ਨਵੀਂ ਹਦਾਇਤਾਂ ਜਾਰੀ ਕੀਤੀ ਆਪਣੇ ਨਾਗਰਿਕਾਂ ਨੂੰ ਕਿ ਜੇਕਰ ਤੁਸੀਂ ਭਾਰਤ ਜਾ ਰਹੇ ਹੋ, ਪੰਜਾਬ ਬਿਲਕੁਲ ਜਾਂ ਪੰਜਾਬ ਤੁਹਾਨੂੰ ਖਤਰਾ ਹੋ ਸਕਦਾ ਵਾ।
ਮੈਂ ਪੜ੍ਹੀਆਂ ਨਹੀਂ, ਮੈਨੂੰ ਪੜ੍ਹ ਲੈਣ ਦਿਓ, ਕੋਈ ਨਹੀਂ, ਕਿਹੜੀ ਗੱਲੋਂ ਖਤਰਾ ਹੋ ਸਕਦਾ।
ਸਰ ਇੱਕ
ਪਰ ਮੈਨੂੰ ਮੈਂ ਅਜੇ ਪੜ੍ਹੀਆਂ ਨਹੀਂ, ਮੈਂ ਬਿਨਾਂ ਪੜ੍ਹੇ ਤੋਂ ਮਤਲਬ ਨਹੀਂ ਉੱਤੇ ਕਮੈਂਟ ਕਰੂੰ।
ਸਰ, ਇੱਕ ਸਪੀਚ ਦੇਣ ਦਾ ਤਰੀਕਾ ਬੜਾ ਵੱਖਰਾ ਜੀ, ਜ਼ੋਰ ਕਿੱਥੋਂ ਲੱਗਦਾ ਵਾ?
ਮੈਂ ਤਾਂ ਤੁਹਾਨੂੰ ਦੱਸਤਾ, ਉਹ ਮੱਖਣ ਖਾਂਦੇ ਸਵੇਰੇ ਚਾਹ ਨਾਲ, ਨਹੀਂ ਤਾਂ ਸਵੇਰੇ ਬ੍ਰੇਕਫਾਸਟ ਤੇ ਚੱਲ ਜਾ, ਉੱਥੇ ਤੈਨੂੰ ਵੀ ਨਾਲ ਕਹਣਗੇ ਕੋਈ ਨਾ ਕੋਈ।
ਬੈਠੋ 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 ਬੈਠੋ।
ਜਵਾਬ ਜਲਦੀ ਜਾ।